ਭਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਿਸੈ ਗੰਠ। ਖੱਖੜੀਆਂ ਵੀ ਅੰਬੀਆਂ ਹੀ ਲੱਗਦੀਆਂ, ਅੱਕ ਨਾਲ ਲੱਗੀਆਂ ਜਦੋਂ ਜੁੜੀਆਂ ਹੁੰਦੀਆਂ, ਪਰ ਜਦੋਂ ਅੱਡ ਹੋ ਜਾਣ ਤੇ ਉਹ ਰੇਜੇ ਰੇਜੇ ਹੋ ਕੇ ਹਵਾ 'ਚ ਉੱਡਦੀਆਂ। ਸੱਚੇ ਪਾਤਸ਼ਾਹ ਦੇ ਝੰਡੇ ਥੱਲੇ ਆਪਾਂ ਇਕੱਠੇ ਹੋ ਜਾਈਏ, ਹਉਮੈ ਛੱਡੀਏ। ਮੇਨ ਮੈਂ ਜੋ ਮਹਿਸੂਸ ਕਰਦਾ, ਸਿੱਖਾਂ 'ਚ ਹੋਰ ਕੋਈ ਲੜਾਈ ਨਹੀਂ, ਇੱਕ ਹਉਮੈ ਦੀ ਲੜਾਈ ਆ। ਸਭ ਤੋਂ ਵੱਧ ਸੱਚੇ ਪਾਤਸ਼ਾਹ ਨੇ ਹਉਮੈ ਦਾ ਤਿਆਗ ਕਰਨ ਨੂੰ ਕਿਹਾ, ਪਰ ਫੇਰ ਵੀ ਸਾਡੇ ਵਿੱਚ ਹੈਗੀ।
ਸਿੰਘ ਸਾਹਿਬ,
ਦੇਖੋ, ਸਾਂਝ ਬਈਏ ਇਹਨਾਂ 'ਚ ਜਾ ਕੇ ਇਹਨਾਂ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਨੂੰ ਮਹਿਸੂਸ ਹੋਵੇ ਵੀ ਅਸੀਂ ਇਕੱਠੇ ਬਹਿਣਾ ਵਾ, ਗੁਰੂ ਦੀ ਸੰਗਤ ਕਰਨੀ ਆ। ਗੁਰੂ ਨੇ ਸਾਨੂੰ ਸ਼ਬਦ ਦਿੱਤਾ, ਸ਼ਬਦ ਬਾਣੀ ਉਹਦਾ ਪ੍ਰਚਾਰ ਕਰੀਏ, ਸਿੱਖ ਇਤਿਹਾਸ। ਜਦੋਂ ਆਪਾਂ ਇਹਨਾਂ 'ਚ ਵਿਚਰਾਂਗੇ ਖੁੱਲ੍ਹਾ, ਨੌਜਵਾਨ ਮੈਨੂੰ ਬਹੁਤ ਮਿਲਦੇ ਨੌਜਵਾਨ, ਕੁਛ ਮੁੰਨੇ ਵੀ ਹੁੰਦੇ ਆ, ਸਰਦਾਰ ਵੀ ਹੁੰਦੇ ਆ, ਪਰ ਜਦੋਂ ਆਪਾਂ ਉਹਨਾਂ ਨੂੰ ਕਲਾਵੇ 'ਚ ਲੈਂਦੇ ਆ, ਉਹ ਵੀ ਖੁਸ਼ ਹੁੰਦੇ ਆ, ਆਪਾਂ ਨੂੰ ਵੀ ਖੁਸ਼ੀ ਮਿਲਦੀ ਆ। ਕਲਾਵਾ ਵੱਡਾ ਕਰਨਾ ਪਊ ਬਸ, ਕੋਈ ਗੱਲ ਨਹੀਂ ਆ, ਸਾਰੇ ਆਪਣੇ ਹੀ ਆ, ਨੌਜਵਾਨ ਵਾਪਸ ਆਉਣਗੇ।
ਪਾਸਟਰ ਬਜਿੰਦਰ।
ਪਾਸਟਰ ਬਜਿੰਦਰ ਸਿੰਘ ਨੂੰ ਤੇ ਸਜ਼ਾ ਹੋ ਗਈ, ਔਰ ਇਹ ਬੜੇ ਚਿਰ ਬਾਅਦ ਹੀ ਵੀ ਕੋਈ ਮਜ਼ਲੂਮ ਸਾਡੀਆਂ ਧੀਆਂ ਭੈਣਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈਆਂ। ਮੈਂ ਤੁਹਾਨੂੰ ਇੱਥੋਂ ਦੱਸਦਾ, ਉਹ ਜਦੋਂ ਆਪਣੀ ਗੱਲ ਦੱਸ ਰਹੀਆਂ ਸੀ ਤੇ ਮੈਂ ਅੱਖਾਂ ਨੀਵੀਆਂ ਕੀਤੀਆਂ ਸੀ, ਮੇਰੇ ਮੇਰੇ ਕੋਲੋਂ ਵੀ ਉਹਨਾਂ ਦਾ ਦਰਦ ਸੁਣਿਆ ਨਹੀਂ ਜਾ ਰਿਹਾ। ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਇਹੋ ਜਿਹੇ ਜਿਹੜੇ ਅਨਸਰ ਆ ਮਾੜੀ ਸੋਚ ਵਾਲੇ, ਉਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ। ਔਰ ਅਕਾਲ ਪੁਰਖ ਦੇ ਨਾਲ ਆਪਾਂ ਜੁੜੀਏ ਵਾਧੂ, ਆਪਾਂ ਬੰਦਿਆਂ ਦੇ ਨਾਲ ਕਿਉਂ ਜੁੜਦੇ ਹਾਂ? ਸਾਨੂੰ ਤੇ ਆਖਿਆ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਅਸੀਂ ਤੇ ਸੱਚੇ ਪਾਤਸ਼ਾਹ ਨਾਲ ਜੁੜਨਾ, ਤਾਂ ਸਾਰੇ ਜੁੜੀਏ ਆਪਾਂ। ਇਹ ਇੱਕ ਥੋੜਾ, ਤੁਸੀਂ ਇੱਕ ਦੀ ਗੱਲ ਕਰਦੇ ਹੋ, ਬਹੁਤ ਨੇ। ਔਰ ਅਕਾਲ ਪੁਰਖ ਨੇ ਚਾਹਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਜਿੰਦਰ ਵਰਗੇ ਕਈ ਸੱਚੇ ਪਾਤਸ਼ਾਹ ਸਾਹਮਣੇ ਲਿਆਊ। ਗੁਰਬਾਣੀ ਦਾ ਇੱਕ ਗੁਰਵਾਕ ਆ, ਐਹ ਕਰ ਕਰੈ ਸੋ ਐ ਕਰ ਪਾਵੈ। ਐਸ ਹੱਥ ਨਾਲ ਅਸੀਂ ਮਾੜਾ ਕੰਮ ਕਰਾਂਗੇ, ਐਸ ਹੱਥ ਨਾਲ ਉਹਦਾ ਨਤੀਜਾ ਭੁਗਤਣਾ ਪਊਗਾ। ਕੋਈ ਵੀ ਹੋਵੇ ਬਚ ਨਹੀਂ ਸਕਦਾ। ਸੱਚੇ ਪਾਤਸ਼ਾਹ ਦਾ ਨਿਆਂ ਸੱਚਾ।
ਥਾਵਾਂ ਦੇ ਵਿੱਚ ਘੁੰਮੇ ਹੋ ਤੇ ਤੁਹਾਨੂੰ ਧਰਮ ਪਰਿਵਰਤਨ ਦਾ ਕਿਹੋ ਜਿਹਾ ਹੁੰਗਾਰਾ ਮਿਲਿਆ? ਕਿਉਂਕਿ ਵੱਖ-ਵੱਖ ਤੁਸੀਂ ਰੋਕਣ ਵਾਸਤੇ ਬਹੁਤ ਯਤਨ ਕੀਤੇ ਹੈ, ਹੁੰਗਾਰਾ ਕਿਹੋ ਜਿਹਾ ਮਿਲ ਰਿਹਾ ਜੀ, ਰਿਸਪੌਂਸ ਕੀ ਹੈ?
ਦੇਖੋ, ਵਧੀਆ ਹੁੰਗਾਰਾ। ਜਦੋਂ ਸੰਗਤ 'ਚ ਜਾਈਦਾ, ਉਹਨਾਂ 'ਚ ਬਹੀਦਾ, ਔਰ ਮੈਂ ਖੁਦ ਕਹਿੰਦਾ ਨਾ ਵੀ ਮੈਂ ਅਰਦਾਸ ਕਰੂੰ ਸੱਚੇ ਪਾਤਸ਼ਾਹ ਅੱਗੇ ਤੁਹਾਡੇ ਲਈ। ਅਰਦਾਸ ਕਰੀਦੀ ਆ, ਸਿੱਖੀ ਦੀਆਂ ਬਾਤਾਂ ਪਾਈ ਦੀਆਂ, ਸਾਰੇ ਮਿਲਦੇ ਆ। ਜਦੋਂ ਉਹਨਾਂ ਦੇ ਘਰਾਂ ਜਾ ਕੇ ਕਹੀਦਾ ਵੀ ਪ੍ਰਸ਼ਾਦਾ ਛਕਣਾ, ਤੇ ਜਦੋਂ ਕਿਸੇ ਗਰੀਬ ਸਿੱਖ ਦੇ ਘਰ ਬਹਿ ਕੇ ਪ੍ਰਸ਼ਾਦਾ ਛਕੀਦਾ, ਉਹਦੇ ਪੈਰ ਹੀ ਭੁੰਜੇ ਨਹੀਂ ਲੱਗਦੇ। ਇੱਦਾਂ ਹੀ ਚੱਲਣਾ ਪਊਗਾ। ਇਹੋ ਹੀ ਸਿੱਖੀ ਆ। ਔਰ ਸਿੱਖੀ ਸਮੁੱਚੀ ਮਾਨਵਤਾ ਨੂੰ ਆਪਣੇ ਕਲਾਵੇ 'ਚ ਲੈਂਦੀ ਹੈ, ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ 'ਚ ਲੈਂਦੀ ਆ ਤੇ ਲੈਂਦੀ ਰਹੂ।
ਤੁਸੀਂ ਅਕਾਲ ਤਖਤ ਸਾਹਿਬ ਦੀ ਵੀ ਸੇਵਾ ਸੰਭਾਲੀ ਹੈ ਜੀ, ਜਥੇਦਾਰ ਸਾਹਿਬ ਦੀ।
ਅੱਜ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਾਂ ਡੇਰਿਆਂ ਦੇ ਵਿੱਚ ਅਕਾਲ ਤਖਤ ਦੀ ਰਹਿਤ ਮਰਯਾਦਾ ਲਾਗੂ ਨਹੀਂ ਹੈ। ਕਿਵੇਂ ਲਾਗੂ ਕਰੋ?
ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਜੇ ਥਾਪੜਾ ਦਿੱਤਾ, ਤੇ ਮੈਂ ਪਹਿਲਾਂ ਕਿਹਾ ਵੀ ਗੁਰੂ ਦੀ ਮਰਜ਼ੀ ਤੋਂ ਬਿਨਾਂ ਤੇ ਕੁਝ ਨਹੀਂ ਹੋਣਾ। ਸੱਚੇ ਪਾਤਸ਼ਾਹ ਮਿਹਰ ਕਰਨਗੇ, ਕਿਰਪਾ ਕਰਨਗੇ, ਰਹਿਮਤ ਕਰਨਗੇ। ਵੇਖੋ, ਆਖਰ ਆਉਣਾ ਤੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਸ਼ਰਨ ਹੀ ਪੈਣਾ। ਸਰਵੋੱਚਾ ਛੇਵੇਂ ਪਾਤਸ਼ਾਹ ਦਾ ਆਪਣਾ ਸਿਰਜਿਆ ਤੇ ਸਾਜਿਆ।